ਕਿਹੜਾ ਕਬੂਤਰ ਆ ਬਾਈ ਇਹ?
ਇਹ ਬਾਈ ਪਿਓਰ ਬਾਬਾ ਧੰਨੇ ਵਾਲਿਆਂ ਚੋਂ ਆ। ਅਸੀਂ ਛੋਟੇ ਹੁੰਦਾ ਆਏ ਬਾਈ, ਉਹਦਾ ਕਬੂਤਰ ਚੱਕਾ ਜੀ।
ਠੀਕ, ਕਿੰਨੇ ਕੁ ਛੋਟੇ ਸੀਗੇ?
ਹੈਗੇ ਸੀ ਬਾਈ, ਐਡੇ ਐਡੇ ਦਾ ਹੈਗੇ ਜੀ।
ਠੀਕ।
ਘਰੇ ਆ ਗਏ ਬਈ ਸਾਡੇ ਪਾਣੀ ਤੇ।
ਪੱਲੇ ਵਿਖਾਈ ਬਾਈ ਇਹਦੇ।
ਪੱਲੇ ਵੇਖੋ ਜੀ।
ਬਗਲ ਬਈ।
ਪੱਠਾ ਬਾਈ ਇਹ?
ਹਾਂਜੀ।
ਹਾਂਜੀ, ਪੱਟਾ ਹੀ ਹੈ ਜੀ।
ਵਿਖਾਈ ਬਾਈ।
ਲਓ ਜੀ।
ਆ ਬਗਲਾ ਲਾਲ ਬਗਲਾ ਬਈ ਤੂੰ।
ਪੈਰ ਵਿਖਾਈ ਬਾਈ।
ਪੰਜੇ ਪੰਜੇ ਦਿਖਾ।
ਪੈਰ ਵੀ ਵੇਖੋ ਜੀ।
ਠੀਕ ਹੈ ਜੀ। ਦੂਜਾ ਕਬੂਤਰ ਵਿਖਾਈ ਬਾਈ।
ਪਿਓਰ ਲਾਲ ਪੰਜੇ ਆ ਜੀ।
ਦੂਜਾ ਵੀ ਵਿਖਾਉਂਦਾ
ਉਹ ਲਾਲ ਚੀਨਾ ਵਿਖਾਈ ਬਾਈ।
ਉਹ
ਆਲਾ ਜੀ।
ਹੂੰ।
ਬੈਠਾ ਹਾਂ।
ਲਓ ਜੀ।
ਆ ਵੱਡਾ ਕਬੂਤਰ ਬਈ ਲਾਲ ਚੀਨਾ।
ਇਹ ਕਿਹੜਾ ਕਬੂਤਰ ਆ ਬਾਈ?
ਇਹ ਉਹਦਾ ਬਾਈ ਸਗਾ ਭਰਾ ਹੀ ਆ।
ਦਿਖਾਈ ਬਾਈ।
ਲਓ ਜੀ।
ਅੱਖਾਂ ਚਿੱਟੀਆਂ, ਕਾਲੀ ਚੁੰਝ ਬਈ।
ਬਾਜੀ ਬੂਜੀ ਛੱਡਿਆ ਕਿਤੇ ਬਾਈ?
ਨਹੀਂ ਨਹੀਂ ਬਾਈ, ਹਜੇ ਤਾਂ ਅਸੀਂ ਬਾਜੀ ਛੱਡਿਆ, ਐਤਕੀ ਛੱਡਾਂਗੇ।
ਇਹਦਾ ਬਈ ਬੱਚੇ ਇਹ ਕਿਹੜਾ ਹੋਈ ਬਈ।
ਠੀਕ।
ਐਤਕੀ ਛੱਡਾਂਗੇ ਬਾਈ।
ਠੀਕ।
ਵੇਖੋ ਜੀ।
ਇਹ ਆ ਜੀ ਬਾਬੇ ਧੰਨੇ ਵਾਲਿਆਂ ਦਾ।
ਹਾਂਜੀ।
ਹਾਂਜੀ ਬਈ।
ਠੀਕ। ਉਹ ਰੱਤਾ ਆ ਵਿਖਾਈ ਬਾਈ।
ਲਓ ਜੀ। ਰੱਤਾ ਦਿਖਾ ਦਿੰਦਾ।
ਰੱਤਾ ਦਿਖਾ ਬਈ ਜਿਹੜਾ ਆਪਾਂ ਛੱਡੇ ਬਈ।